ਪੰਜਾਬ ਦੇ ਵਿੱਚ ਕੋਈ ਉੱਚੀ ਆਵਾਜ਼ 'ਚ ਗੱਲ ਕਰਦਾ ਹੈ, ਪੰਜਾਬ ਦੀ ਵਿਧਾਨ ਸਭਾ 'ਚ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਲੜਾਈ ਲੜਦੇ ਹੈ, ਲੇਕਿਨ ਗੱਲ ਨਹੀਂ ਕਰਨ ਦਿੱਤੀ ਜਾ ਰਹੀ। ਬਹਾਨਾ ਭਾਲ ਰਿਹਾ ਸੀਗਾ ਪੰਜਾਬ ਦਾ ਮੁੱਖ ਮੰਤਰੀ, ਬਹਾਨਾ ਭਾਲ ਰਿਹਾ ਸੀ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅੱਜ ਪੰਜਾਬ ਦੇ ਹਾਲਾਤ ਗੰਭੀਰ ਹੁੰਦੇ ਜਾ ਰਹੇ ਹੈ, ਜਗ੍ਹਾ ਜਗ੍ਹਾ ਤੇ ਹੈਂਡ ਗ੍ਰਨੇਡ ਸਿੱਟੇ ਜਾ ਰਹੇ ਹੈ। ਮੈਨੂੰ ਕਿਸੇ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਹੋਰ ਹੈਂਡ ਗ੍ਰਨੇਡ ਵੀ ਸਿੱਟੇ ਜਾ ਸਕਦੇ ਆ। ਇਹ ਕੀ ਮਾੜੀ ਗੱਲ ਕਹੀ ਹੈ? ਪੂਰਾ ਪੰਜਾਬ ਇਹ ਕਹਿ ਰਿਹਾ ਹੈ, ਆਮ ਵਿਅਕਤੀ ਕਹਿ ਰਿਹਾ ਹੈ, ਰੇਹੜੀ ਵਾਲਾ ਕਹਿ ਰਿਹਾ ਹੈ, ਅਖਬਾਰ ਕਹਿ ਰਿਹਾ ਹੈ ਕਿ 55 ਹੈਂਡ ਗ੍ਰਨੇਡ ਆਏ ਸਨ, ਲੇਕਿਨ ਨੌ ਦੀ ਹਜੇ ਭਾਲ ਨਹੀਂ ਹੋਈ। ਗਲਤ ਕੀ ਕਿਹਾ? ਲੇਕਿਨ ਪ੍ਰਤਾਪ ਸਿੰਘ ਬਾਜਵਾ ਤੇ ਆ ਜਿਹੜਾ ਮੁੱਖ ਮੰਤਰੀ ਹੈ, ਹੰਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨੇ ਕੱਲ ਮੁਕੱਦਮਾ ਦਰਜ ਕਰ ਦਿੱਤਾ ਹੈ ਤਾਂ ਆਪਣੀ ਕਿੜ ਕਰ ਸਕੇ, ਕਿਉਂਕਿ ਜਿਹੜਾ ਵਿਅਕਤੀ ਭਗਵੰਤ ਮਾਨ ਦੇ ਖਿਲਾਫ ਬੋਲਦਾ ਹੈ, ਉਹਨੂੰ ਇਹ ਪਰਚਾ ਦੇ ਕੇ ਅੰਦਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਅੱਜ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਹੈ। ਭਗਵੰਤ ਮਾਨ ਸਾਹਿਬ, ਇਹ ਜ਼ਿਆਦਾ ਦੇਰ ਸਿਆਸਤ ਨਹੀਂ ਚੱਲੇਗੀ। ਇਹ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਹੈ। ਇਹ ਜਿਹੜੇ ਲੋਕ ਹੈ ਜਿਨ੍ਹਾਂ ਨੇ ਕੁਰਸੀ ਤੇ ਬਿਠਾਇਆ, ਇਹ ਕੁਰਸੀ ਤੋਂ ਉਤਾਰਨ ਵੀ ਜਾਣਦੇ ਹੈ। ਸੋ ਮੇਰੀ ਆਪ ਨੂੰ ਗੁਜ਼ਾਰਿਸ਼ ਹੈ ਸਾਰੇ ਲੋਕਾਂ ਨੂੰ ਕਿ ਅਸੀਂ ਸੰਵਿਧਾਨ ਤੇ ਪਹਿਰਾ ਦਿੰਦੇ ਹੋਏ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਦੇ ਹੋਏ ਇਸ ਦੇਸ਼ ਨੂੰ ਔਰ ਇਸ ਦੇਸ਼ ਦੇ ਲੋਕਾਂ ਦੀ ਰੱਖਿਆ ਕਰਨੀ ਹੈ, ਰਾਖੀ ਕਰਨੀ ਹੈ ਔਰ ਸੰਵਿਧਾਨ ਦੀ ਰਾਖੀ ਕਰਨੀ ਹੈ, ਕਿਉਂਕਿ ਜਿੰਨਾ ਚਿਰ ਸੰਵਿਧਾਨ ਹੈ, ਓਨਾ ਚਿਰ ਸਾਡੇ ਦੇਸ਼ ਨੂੰ ਕੋਈ ਤੋੜ ਨਹੀਂ ਸਕਦਾ। ਬੇਸ਼ੱਕ ਜੋ ਡੈਨੀ ਜੀ ਤੁਸੀਂ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ, ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ 26 ਜਨਵਰੀ ਵਾਲੇ ਦਿਨ, ਨਾ ਕੇਵਲ ਤੋੜਨ ਦੀ ਗੱਲ ਕੀਤੀ ਹੈ, ਬੁੱਤ ਤੇ ਖਾਲਿਸਤਾਨ ਲਿਖਣ ਦੀ ਵੀ ਗੱਲ ਹੋਈ ਹੈ। ਇਹ ਜਾਣ ਬੁੱਝ ਕੇ ਸਾਜ਼ਿਸ਼ ਹੈ ਏਜੰਸੀਆਂ ਦੀ। ਉਹ ਚਾਹੁੰਦੀਆਂ ਨੇ ਕਿ ਹਿੰਦੂ, ਸਿੱਖ ਤੇ ਦਲਿਤ ਆਪਸ ਵਿੱਚ ਵੰਡੇ ਜਾਣ, ਤੇ ਜਦੋਂ ਇਹ ਵੰਡੇ ਜਾਣਗੇ ਤੇ ਸਾਨੂੰ ਰਾਜਨੀਤਿਕ ਫਾਇਦਾ ਹੋਏਗਾ। ਮਾੜੇ ਹਾਲਾਤਾਂ 'ਚ ਕਦੇ ਨਹੀਂ ਸੁਣਿਆ ਸੀ ਕਿ ਮੰਦਰ ਦੇ ਉੱਤੇ ਹੈਂਡ ਗ੍ਰਨੇਡ ਡਿੱਗਣਾ। ਮਾੜੇ ਹਾਲਾਤਾਂ 'ਚ ਮੈਂ ਕਦੇ ਨਹੀਂ ਦੇਖਿਆ ਕਿ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਤੇ ਖਾਲਿਸਤਾਨ ਲਿਖਿਆ ਜਾਣਾ ਜਾਂ ਤੋੜਨ ਦੀ ਕੋਸ਼ਿਸ਼ ਕਰਨੀ ਕੀਤੀ ਹੋ ਕਰਨੀ। ਇਹ ਗਹਿਰੀ ਸਾਜ਼ਿਸ਼ ਦਾ ਪੰਜਾਬ ਸ਼ਿਕਾਰ ਹੋ ਰਿਹਾ ਹੈ। पवन जी, ये वो लोग हैं जिनको लगता है कि हमारी पंजाब में दाल नहीं गलने वाली, ये वो लोग हैं जो पंजाब को तोड़ना चाहते हैं। ये वो लोग हैं जिनको लगता है कि अगर सत्ता ऐसे नहीं आ रही तो उल्टे तरीके से लाई जाए। ये वो लोग हैं जो देश को बांटना चाहते हैं। ਲੇਕਿਨ ਅੱਜ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ ਕਿ ਅੱਜ ਦੇ ਦਿਨ ਅਸੀਂ ਸਹੁੰ ਖਾ ਕੇ ਜਾਈਏ ਕਿ ਅਸੀਂ ਆਪਦੇ ਪੰਜਾਬ ਨੂੰ ਤੇ ਆਪਦੇ ਦੇਸ਼ ਨੂੰ ਟੁੱਟਣ ਨਹੀਂ ਦਿਆਂਗੇ।